ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਜਿਹੜੇ ਕਿ ਹੁਣ ਸਪਸ਼ਟੀਕਰਨ ਉਹਨਾਂ ਵੱਲੋਂ ਦਿੱਤੇ ਜਾ ਰਹੇ ਨੇ ਕਿ ਉਹਨਾਂ ਨੇ ਉਸ ਪ੍ਰੋਗਰਾਮ 'ਚ ਕਿਹੜੇ 'ਚ ਸ਼ਮੂਲੀਅਤ ਕੀਤੀ ਔਰ ਜਿੱਥੇ ਬਾਕੀ ਯੂਨੀਵਰਸਿਟੀਆਂ ਦੇ ਉਪ ਕੁਲਪਤੀ ਵੀ ਹਾਜ਼ਰ ਸਨ, ਉਸ ਨੂੰ ਲੈ ਕੇ ਅਸੀਂ ਗੱਲਬਾਤ ਕਰਾਂਗੇ। ਮੇਰੇ ਨਾਲ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਭੁੱਲਰ ਜੀ ਫੋਨ ਲਾਈਨ ਤੇ ਜੁੜ ਚੁੱਕੇ ਨੇ। ਆ ਭੁੱਲਰ ਸਾਹਿਬ, ਪਿਛਲੇ ਦਿਨਾਂ ਦੇ ਵਿੱਚ ਵਿਵਾਦਾਂ ਵਿੱਚ ਘਿਰ ਗਏ ਸਨ ਵਾਈਸ ਚਾਂਸਲਰ, ਪਰ ਉਸ ਨੂੰ ਲੈ ਕੇ ਹੁਣ ਸਪਸ਼ਟੀਕਰਨ ਵੀ ਦਿੱਤੇ ਜਾ ਰਹੇ ਨੇ ਤੇ ਇੱਕ ਗੱਲ ਇਹ ਵੀ ਪਤਾ ਲੱਗੀ ਹੈ ਕਿ ਸਿੱਖਿਆ ਮੰਤਰੀ ਨੇ ਵੀ ਉਹਨਾਂ ਨੂੰ ਤਲਬ ਕੀਤਾ ਹੈ। ਪੂਰੀ ਜਾਣਕਾਰੀ ਕੀ ਹੈ?
ਬਿਲਕੁਲ ਸੰਦੀਪ, ਅਸਲ ਦੇ ਵਿੱਚ ਕੋਚੀ ਯੂਨੀਵਰਸਿਟੀ ਦੇ ਵਿੱਚ ਇੱਕ ਸਮਾਗਮ ਹੋਇਆ ਸੀ ਜਿਹਦੇ ਵਿੱਚ RSS ਦੇ ਮੁਖੀ ਮੋਹਨ ਭਾਗਵਤ ਮੁੱਖ ਮਹਿਮਾਨ ਦੇ ਤੌਰ ਤੇ ਸ਼ਾਮਲ ਹੋਏ ਸੀ ਤੇ ਉਸੇ ਯੂਨੀਵਰਸਿਟੀ ਦੇ ਵਿੱਚ ਜਿਹੜਾ ਪ੍ਰੋਗਰਾਮ ਹੋਇਆ ਸੀ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਹੋਣਾ ਨੇ ਸ਼ਿਰਕਤ ਕੀਤੀ ਸੀ। ਜਿਹੜੀ ਵੀਡੀਓ ਵਾਇਰਲ ਹੋਈ ਸੀ ਉਸ ਕਰਕੇ ਡਾਕਟਰ ਕਰਮਜੀਤ ਸਿੰਘ ਤੇ ਪੰਜਾਬ ਦਾ ਉਚੇਰੀ ਸਿੱਖਿਆ ਵਿਭਾਗ ਜਾਂ ਪੰਜਾਬ ਸਰਕਾਰ ਵੀ ਵਿਵਾਦਾਂ ਵਿੱਚ ਘਿਰ ਗਈ ਸੀ ਕਿ ਆਖਰ ਇੱਕ ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਵਾਈਸ ਚਾਂਸਲਰ ਇੱਕ RSS ਦੇ ਮੁਖੀ ਅੱਗੇ ਉਹਦੀ ਕਿਉਂ ਪੇਸ਼ੀ ਹੋਈ ਤੇ ਉਹਨਾਂ ਨੂੰ ਕਿਉਂ ਸਪਸ਼ਟੀਕਰਨ ਦੇ ਰਹੇ ਸੀ। ਮਾਮਲਾ ਕਾਫੀ ਜਦੋਂ ਤੂਲ ਫੜ ਜਾਂਦਾ ਹੈਗਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਸਖਤ ਇਤਰਾਜ਼ ਜਤਾਇਆ ਔਰ ਜਿਹੜੇ ਜਥੇਦਾਰਾਂ ਦੀ ਨਿਯੁਕਤੀ ਤੇ ਸੇਵਾ ਤੇ ਨਿਯਮਾਂ ਨੂੰ ਲੈ ਕੇ ਜਿਹੜੀ ਕਮੇਟੀ ਬਣੀ ਸੀ ਉਸ ਕਮੇਟੀ ਚੋਂ ਵੀ ਡਾਕਟਰ ਕਰਮਜੀਤ ਸਿੰਘ ਹੋਣਾ ਨੂੰ ਕਮੇਟੀ ਚੋਂ ਬਾਹਰ ਕਰ ਦਿੱਤਾ ਗਿਆ। ਗੱਲ ਪੰਜਾਬ ਸਰਕਾਰ ਤੇ ਆ ਗਈ ਸੀ ਕਿ ਪੰਜਾਬ ਸਰਕਾਰ ਕਿਉਂ ਚੁੱਪ ਹੈ, ਕਿਉਂਕਿ ਸਵਾਲ ਕਾਂਗਰਸ ਪਾਰਟੀ ਦੇ ਵਿਧਾਇਕ ਜਿਹੜੇ ਪ੍ਰਗਟ ਸਿੰਘ ਹੋਣਾ ਉਹਨਾਂ ਵੀ ਸਵਾਲ ਖੜੇ ਕੀਤੇ ਹੈਗੇ ਸੀ ਕਿ ਕੀ aam aadmi party ਪੰਜਾਬ ਦੇ ਵਿੱਚ ਯੂਨੀਵਰਸਿਟੀਆਂ ਦੇ ਵਿੱਚ RSS ਦਾ ਏਜੰਡਾ ਲਾਗੂ ਕਰ ਰਹੀ ਆ।
ਜੀ
ਜਿਸ ਦੇ ਚੱਲਦਿਆਂ ਹੁਣ ਜੋ ਪੰਜਾਬ ਸਰਕਾਰ ਦੇ ਜਾਣਕਾਰ ਦੱਸਦੇ ਨੇ ਕਿ ਪੰਜਾਬ ਦੇ ਉਚੇਰੀ ਸਿੱਖਿਆ ਵਿਭਾਗ ਦੇ ਮੰਤਰੀ Harjot Singh Bains ਹੋਣਾ ਨੇ ਵੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਡਾਕਟਰ ਕਰਮਜੀਤ ਸਿੰਘ ਹੋਣਾ ਨੂੰ ਨਿੱਜੀ ਤੌਰ ਤੇ ਤਲਬ ਕਰ ਰਿਹਾ ਤਲਬ ਕੀਤਾ ਵਾ। ਹੁਣ ਸੋਮਵਾਰ ਨੂੰ ਸੋਮਵਾਰ ਨੂੰ ਡਾਕਟਰ ਕਰਮਜੀਤ ਸਿੰਘ ਦੀ ਪੇਸ਼ੀ ਹੋਏਗੀ, ਜਿਹਦੇ ਚੋਂ ਆਪਣਾ ਸਪਸ਼ਟੀਕਰਨ ਦੇਣਗੇ ਕਿ ਕਿਉਂ ਗਏ ਨੇ ਉੱਥੇ, ਵਜ੍ਹਾ ਕੀ, ਜਿਹੜੀ ਵੀਡੀਓ ਵਾਇਰਲ ਹੋ ਰਹੀ ਆ ਉਹਦਾ ਉਹਦੇ 'ਚ ਬਹੁਤ ਸਾਰੀਆਂ ਅਜਿਹੇ ਸਵਾਲ ਹੋ ਰਹੇ ਨੇ ਕਿ ਜਿਹੜੇ ਚਾਰ ਵੇਦ ਉਹਨਾਂ ਨੂੰ ਲੈ ਕੇ ਬਾਬੇ ਨਾਨਕ ਦੀ ਬਾਣੀ ਤੇ ਫਲਸਫੇ ਤੱਕ ਕਿਵੇਂ ਜੋੜਿਆ ਜਾ ਸਕਦਾ। ਇਹ ਚੀਜ਼ਾਂ ਦੇ ਹੁਣ ਜਿਹੜੇ ਪਹਿਲੂ ਸਾਹਮਣੇ ਆ ਰਹੇ ਨੇ ਉਹਨੂੰ ਲੈ ਕੇ ਹਰਜੋਤ ਸਿੰਘ ਬੈਂਸ ਸਾਹਿਬ ਹੋਣਾ ਨੇ ਉਹਨਾਂ ਦੀ ਜਵਾਬ ਤਲਬੀ ਕੀਤੀ ਹੈ। ਸੋਮਵਾਰ ਉਹਨਾਂ ਦੀ ਪੇਸ਼ੀ ਹੈ। ਹੁਣ ਆਪਣੀ ਉਹ ਪੇਸ਼ੀ ਦੇ ਵਿੱਚ ਕੀ ਜਵਾਬ ਦਿੰਦੇ ਨੇ ਇਹ ਡਾਕਟਰ ਕਰਮਜੀਤ ਸਿੰਘ ਹੋਣੀ ਜਿਹੜੇ ਨੇ ਉਹ ਦੱਸਣਗੇ। ਪਰ ਫਿਲਹਾਲ ਜਿਹੜਾ ਵਿਵਾਦ ਉੱਠਿਆ ਸੀ ਉਸ ਮਸਲੇ ਦੇ ਵਿੱਚ ਹੀ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਬੁਲਾਰੇ ਵੱਲੋਂ, ਮਤਲਬ ਗੁਰੂ ਨਾਨਕ ਦੇਵ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਇਹ ਜਿਹੜੀ ਗੱਲਾਂ ਹੋ ਰਹੀਆਂ ਸੀ ਉਹਨੂੰ ਲੈ ਕੇ ਉਹਨਾਂ ਨੇ ਆਪਣਾ ਸਪਸ਼ਟੀਕਰਨ ਵੀ ਦਿੱਤਾ, ਜਿਹਦੇ 'ਚ ਉਹਨਾਂ ਨੇ ਕਿਹਾ ਗਿਆ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਲੋਕ ਸੰਪਰਕ ਵਿਭਾਗ ਵੱਲੋਂ ਇੱਕ ਅਧਿਕਾਰਿਕ ਸੂਚਨਾ ਜਾਰੀ ਕਰਕੇ ਕਿਹਾ ਗਿਆ ਕਿ ਕੋਚੀ ਵਿਖੇ ਹੋਈ ਉਪ ਕੁਲਪਤੀਆਂ ਦੀ ਮੀਟਿੰਗ ਨੂੰ ਲੈ ਕੇ ਕੁਝ ਮੀਡੀਆ ਸੰਸਥਾਵਾਂ ਅਤੇ ਵਿਅਕਤੀਆਂ ਵੱਲੋਂ ਗਲਤ ਅਟਕਲਾਂ ਲਾਈਆਂ ਜਾ ਰਹੀਆਂ ਜੋ ਪੂਰੀ ਤਰ੍ਹਾਂ ਬੇਆਧਾਰ ਨੇ। ਸੂਚਨਾ ਅਨੁਸਾਰ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਕਰਮਜੀਤ ਸਿੰਘ ਕੋਚੀ ਵਿੱਚ ਉਪਰੋਕਤ ਉਪ ਕੁਲਪਤੀਆਂ ਦੀ ਇਕੱਤਰਤਾ ਵਿੱਚ ਸ਼ਿਰਕਤ ਕਰਨ ਲਈ ਐਸੋਸੀਏਸ਼ਨ ਦੇ ਅਧਿਕਾਰਿਕ ਸੱਦੇ ਤੇ ਗਏ ਸਨ।
ਜੀ
ਇੱਥੇ ਉਹਨਾਂ ਨੇ ਆਪਣੇ ਯੂਨੀਵਰਸਿਟੀ ਵੱਲੋਂ ਕੀਤੇ ਜਾ ਰਹੇ ਮਹੱਤਵਪੂਰਨ ਪ੍ਰੋਜੈਕਟਾਂ ਜਿਵੇਂ ਕਿ ਪੰਜਾਬੀ ਭਾਸ਼ਾ ਨੂੰ ਸਮੇਂ ਦੀ ਲੋੜ ਬਣਾਉਣ ਲਈ ਡਿਜੀਟਾਈਜੇਸ਼ਨ ਉਪਰਾਲਾ, ਵਾਤਾਵਰਨ ਸੰਬੰਧੀ ਅਭਿਆਨ ਅਤੇ ਸਿੱਖ ਚੇਤਨਾ ਦੀ ਪ੍ਰਚਾਰ ਮੁਹਿੰਮ ਬਾਰੇ ਜਾਣਕਾਰੀ ਸਾਂਝੀ ਕੀਤੀ।
ਸੂਚਨਾ ਵਿੱਚ ਸਾਫ਼ ਕੀਤਾ ਗਿਆ ਕਿ ਉਕਤ ਸਮਾਗਮ ਵਿੱਚ ਮੁੱਖ ਮਹਿਮਾਨਾਂ ਤੇ ਹੋਰ ਵਿਅਕਤੀਆਂ ਨੂੰ ਸੱਦੇ ਕੋਚੀ ਯੂਨੀਵਰਸਿਟੀ ਦੇ ਪ੍ਰਬੰਧਕਾਂ ਵੱਲੋਂ ਭੇਜੇ ਗਏ ਸਨ ਤੇ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਪ ਕੁਲਪਤੀ ਦੀ ਅਜਿਹੇ ਕਿਸੇ ਵੀ ਸੱਦੇ ਜਾਂ ਆਯੋਜਨ ਵਿੱਚ ਸਿੱਧੀ ਭੂਮਿਕਾ ਨਹੀਂ ਸੀ। ਯੂਨੀਵਰਸਿਟੀ ਪ੍ਰਸ਼ਾਸਨ ਨੇ ਅਜਿਹੇ ਅਧੂਰੀ ਜਾਂ ਗਲਤ ਆਧਾਰਿਤ ਅਟਕਲਾਂ ਜਾਂ ਬਿਆਨਬਾਜ਼ੀ ਤੋਂ ਪਰਹੇਜ਼ ਕਰਨ ਦੀ ਸਲਾਹ ਦਿੰਦੇ ਹੋਏ ਕਿਹਾ ਕਿ ਵਿੱਦਿਅਕ ਮੰਚਾਂ ਅਤੇ ਯੂਨੀਵਰਸਿਟੀ ਦੀ ਇੱਜ਼ਤ ਤੇ ਗੰਭੀਰਤਾ ਨੂੰ ਕਾਇਮ ਰੱਖਣਾ ਸਾਡੀ ਜਿਹੜੀ ਹੈ ਸਾਂਝੀ ਜ਼ਿੰਮੇਵਾਰੀ। ਹੁਣ ਸਵਾਲ ਹੈ ਕਿ ਜੋ ਯੂਨੀਵਰਸਿਟੀ ਪ੍ਰਸ਼ਾਸਨ ਵੱਲੋਂ ਆਪਣਾ ਪੱਖ ਦੱਸਿਆ ਗਿਆ, ਪਰ ਜੋ ਵੀਡੀਓ ਵਾਇਰਲ ਹੋ ਰਹੀ ਆ ਉਹਦੇ ਦੀਆਂ ਜਿਹੜੀਆਂ ਗੱਲਾਂ ਉਹ ਆਪਸ ਵਿੱਚ ਮੇਲ ਨਹੀਂ ਖਾਂਦੀਆਂ। ਪਰ ਫਿਲਹਾਲ ਜਿਹੜੀ ਜਾਣਕਾਰੀ ਸਾਹਮਣੇ ਆਈ ਹੈ ਕਿ Harjot Singh Bains, ਜਿਨ੍ਹਾਂ ਕੋਲ ਉਚੇਰੀ ਸਿੱਖਿਆ ਵਿਭਾਗ ਦੀ ਵੀ ਜ਼ਿੰਮੇਵਾਰੀ ਆ, ਉਹਨਾਂ ਨੇ ਡਾਕਟਰ ਕਰਮਜੀਤ ਸਿੰਘ ਹੁਣਾਂ ਨੂੰ ਨਿੱਜੀ ਪੇਸ਼ੀ ਵਾਸਤੇ ਤਲਬ ਕਰ ਲਿਆ।
ਜੀ। ਜਿਵੇਂ ਤੁਸੀਂ ਜਾਣਕਾਰੀ ਸਾਂਝੀ ਕੀਤੀ ਹੈ ਕਿ ਸਪਸ਼ਟੀਕਰਨ ਯੂਨੀਵਰਸਿਟੀ ਦੇ ਲੋਕ ਸੰਪਰਕ ਵਿਭਾਗ ਵੱਲੋਂ ਦੇ ਦਿੱਤਾ ਗਿਆ ਹੈ, ਪਰ ਨਾਲ ਹੀ ਇੱਕ ਬੇਨਤੀਆਂ ਇਹ ਹੁਣ ਕੀਤੀਆਂ ਜਾ ਰਹੀਆਂ ਨੇ ਕਈ ਭਾਜਪਾ ਲੀਡਰਾਂ ਵੱਲੋਂ ਐਸਜੀਪੀਸੀ ਨੂੰ ਕਿ ਜਿਹੜਾ ਦੁਬਾਰਾ ਵਿਚਾਰ ਹੋਣਾ ਚਾਹੀਦਾ ਫੈਸਲੇ ਤੇ, ਕਿਉਂਕਿ ਉੱਥੇ ਹੋਰ ਵੀ ਉਪ ਕੁਲਪਤੀ ਕੋਚੀ 'ਚ ਕੇਰਲਾ 'ਚ ਇੱਕ ਸਮਾਗਮ 'ਚ ਹਿੱਸਾ ਲੈ ਰਹੇ ਸੀ, ਜੇ ਉੱਥੇ ਇਸ ਕੁਲਪਤੀ ਨੇ ਵੀ ਹਿੱਸਾ ਲਿਆ ਤੇ ਕੋਈ ਵੀ ਐਸੀ ਗੱਲ ਨਹੀਂ ਕੀਤੀ ਜਿਹੜੀ ਸਿੱਖ ਪਰੰਪਰਾ ਜਾਂ ਸਿੱਖ ਜਿਹੜੀ ਹੈ ਵਿਚਾਰਧਾਰਾ ਹੈ ਉਸ ਨੂੰ ਲੈ ਕੇ ਕਿਸੇ ਉਲਟ ਸਟੈਂਡ ਲਿਆ ਹੋਵੇ ਵਾਈਸ ਚਾਂਸਲਰ ਨੇ। ਇਸ ਕਰਕੇ ਵਿਚਾਰ ਕਰਨਾ ਚਾਹੀਦਾ ਉਹਨਾਂ ਨੂੰ ਦੁਬਾਰਾ ਕਮੇਟੀ 'ਚ ਪਾਉਣ ਲਈ।
ਸਭ ਤੋਂ ਵੱਡੀ ਗੱਲ ਹੈ ਕਿ ਇੱਕ ਪ੍ਰਾਈਵੇਟ ਫੰਕਸ਼ਨ ਹੈਗਾ, ਪ੍ਰਾਈਵੇਟ ਫੰਕਸ਼ਨ ਦੇ ਵਿੱਚ ਜੋ ਵੀਡੀਓ ਵਾਇਰਲ ਹੋ ਰਹੀ ਉਵੇਂ ਲੱਗਦਾ ਕਿ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਾਈਸ ਚਾਂਸਲਰ ਕਿਸੇ ਦੇ ਸਾਹਮਣੇ ਪੇਸ਼ ਹੋ ਕੇ ਯੂਨੀਵਰਸਿਟੀ ਬਾਰੇ ਜਾਂ ਕੁਝ ਹੋਰ ਗੱਲਾਂ ਕਰ ਰਹੇ ਹੈਗੇ ਨੇ। ਅਜਿਹੇ ਸਮਾਗਮਾਂ ਤੋਂ ਦੂਰ ਵੀ ਰਿਹਾ ਜਾ ਸਕਦਾ ਸੀ। ਯੂਨੀਵਰਸਿਟੀ ਦੇ ਵਾਈਸ ਚਾਂਸਲਰ ਆਪਣੀ ਜਗ੍ਹਾ ਕਿਸੇ ਯੂਨੀਵਰਸਿਟੀ ਦੇ ਉਹ ਆਪਣੇ ਰਜਿਸਟਰ ਆ ਜਾਂ ਕਿਸੇ ਸੀਨੀਅਰ ਪ੍ਰੋਫੈਸਰ ਨੂੰ ਵੀ ਭੇਜ ਸਕਦੇ ਸੀ। ਇੱਕ ਪ੍ਰਾਈਵੇਟ ਯੂਨੀਵਰਸਿਟੀਆਂ ਦੀ ਜਿਹੜੀ ਐਸੋਸੀਏਸ਼ਨ ਆ ਉਹਨਾਂ ਦਾ ਸੱਦਾ ਸੀ ਉਹ, ਜਿਹਦੇ 'ਚ ਜਾਂ ਤੇ ਉਸ ਯੂਨੀਵਰਸਿਟੀ ਦੇ ਐਸੋਸੀਏਸ਼ਨ ਦੇ ਪ੍ਰੋਗਰਾਮ ਦੇ ਵਿੱਚ ਭਾਰਤ ਸਰਕਾਰ ਦਾ ਕੋਈ ਮੰਤਰੀ ਜਾਂ ਭਾਰਤ ਸਰਕਾਰ ਦੀ ਉਹਦੇ 'ਚ ਕੋਈ ਸ਼ਮੂਲੀਅਤ ਹੁੰਦੀ।
ਜੀ
RSS ਦੇ ਮੁਖੀ ਵੱਲੋਂ ਜਾਣਾ ਇਹ ਕਈ ਤਰ੍ਹਾਂ ਦੇ ਸਵਾਲ ਖੜੇ ਕਰਦਾ ਹੈਗਾ ਵਾ। ਇਸ ਕਰਕੇ ਹੁਣ ਬੀਜੇਪੀ ਤੇ ਲਾਜ਼ਮੀ ਤੌਰ ਤੇ ਇਸ ਤੇ ਸਪਸ਼ਟੀਕਰਨ ਦੇਗੀ, ਕਿਉਂਕਿ RSS ਤੇ ਬੀਜੇਪੀ ਤੁਹਾਨੂੰ ਪਤਾ ਕਿ ਇੱਕੋ ਪਹਿਲੂ ਨੇ, ਜਾਂ ਕਹਿ ਦਿੰਦੇ ਕਿ ਬੀਜੇ ਜਿਹੜੀ RSS ਉਹ ਬੀਜੇਪੀ ਦੀ ਜਨਨੀ ਆ ਨਾ। ਅਜਿਹੀ ਸਥਿਤੀ ਵਿੱਚ ਪੰਜਾਬ ਬੀਜੇਪੀ ਵਾਲੇ ਤੇ ਆਪਣੀ ਭੂਮਿਕਾ ਨਿਭਾਉਣਗੇ। ਹਾਲਾਂਕਿ ਜਿਹੜੇ ਬੀਜੇਪੀ ਦੇ ਵਰਕਿੰਗ ਪ੍ਰੈਜ਼ੀਡੈਂਟ ਨੇ ਅਸ਼ਵਨੀ ਸ਼ਰਮਾ, ਉਹਨਾਂ ਦੀ ਕੋਈ ਬਿਆਨ ਨਹੀਂ ਆਇਆ, ਜਾਂ ਪ੍ਰਧਾਨ ਸੁਨੀਲ ਜਾਖੜ ਉਹਨਾਂ ਦਾ ਕੋਈ ਬਿਆਨ ਨਹੀਂ ਹੈ, ਪਰ ਇੱਕ ਜਿਹੜੇ ਸਰਚਾਂਦ ਸਿੰਘ ਖਿਆਲਾ ਵਾ ਉਹਨਾਂ ਦਾ ਜ਼ਰੂਰ ਜਿਹੜਾ ਵਾ ਬਿਆਨ ਆਇਆ। ਭਾਰਤੀ ਜਨਤਾ ਪਾਰਟੀ ਪੰਜਾਬ ਦੇ ਬੁਲਾਰੇ ਨੇ ਸਰਚਾਂਦ ਸਿੰਘ ਖਿਆਲਾ ਨੇ ਕਿਹਾ ਕਿ ਸਿੱਖ ਧਰਮ ਦੇ ਬਾਨੀ ਸ੍ਰੀ ਗੁਰੂ ਨਾਨਕ ਦੇਵ ਨੇ ਸੰਵਾਦ ਦੀ ਉਹ ਮਹਾਨ ਪਰੰਪਰਾ ਸਥਾਪਿਤ ਕੀਤੀ ਹੈ, ਜਿਸ ਵਿੱਚ ਹਰ ਧਰਮ, ਹਰ ਵਿਚਾਰ ਅਤੇ ਹਰ ਵਿਅਕਤੀ ਨਾਲ ਖੁੱਲ੍ਹੇ ਮਨ ਨਾਲ ਗੱਲਬਾਤ ਕਰਨ ਦੀ ਪ੍ਰੇਰਨਾ। ਦੁੱਖ ਦੀ ਗੱਲ ਕਿ ਅੱਜ ਅਸੀਂ ਇਸ ਪਰੰਪਰਾ ਤੋਂ ਦੂਰ ਹੁੰਦੇ ਜਾ ਰਹੇ ਹਾਂ ਅਤੇ ਸਾਡੀ ਸੋਚ ਸੰਕੀਰਤਾ ਦੇ ਜਾਲ ਵਿੱਚ ਫਸਾਈ ਜਾ ਰਹੀ ਹੈ।
ਉਹਨਾਂ ਇਹ ਵੀ ਲਿਖਿਆ ਕਿ ਹਾਲ ਹੀ 'ਚ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਉਪ ਕੁਲਪਤੀ ਡਾਕਟਰ ਕਰਮਜੀਤ ਸਿੰਘ ਵੱਲੋਂ ਅੰਮ੍ਰਿਤਾ ਯੂਨੀਵਰਸਿਟੀ ਕੋਚੀ ਕੇਰਲਾ ਵਿੱਚ ਆਯੋਜਿਤ ਇੱਕ ਸਮਾਗਮ ਵਿੱਚ ਸ਼ਮੂਲੀਅਤ ਕਰਨ ਨੂੰ ਲੈ ਕੇ ਜੋ ਵਿਵਾਦ ਖੜ੍ਹਿਆ, ਉਸ ਬਾਰੇ ਖਿਆਲਾ ਨੇ ਕਿਹਾ ਕਿ ਇਸ ਮਾਮਲੇ 'ਚ ਤੱਥਾਂ ਦੀ ਬਜਾਏ ਗਲਤ ਫਹਿਮੀਆਂ ਨੂੰ ਅਹਿਮੀਅਤ ਦਿੱਤੀ ਗਈ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਉਹਨਾਂ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸੰਬੰਧੀ ਸੇਵਾ ਨਿਯਮਾਂ ਵਾਲੀ ਬਣਾਈ ਕਮੇਟੀ ਹਟਾਉਣਾ ਇੱਕ ਪੱਖੀ ਕਦਮ ਦਿਸਦਾ। ਖਿਆਲਾ ਨੇ ਸਪਸ਼ਟ ਕੀਤਾ ਕਿ ਡਾਕਟਰ ਕਰਮਜੀਤ ਸਿੰਘ ਨੇ ਉਸ ਸਮਾਗਮ ਨਾ ਤਾਂ ਸਿੱਖ ਸਿਧਾਂਤਾਂ ਦੇ ਵਿਰੁੱਧ ਕੋਈ ਗੱਲ ਕੀਤੀ ਹੈ ਤੇ ਨਾ ਹੀ ਸਿੱਖੀ ਦੇ ਅਸੂਲਾਂ ਨਾਲ ਟਕਰਾਉਣ ਵਾਲੀ ਕੋਈ ਪੋਜੀਸ਼ਨ ਲਈ ਹੈ। ਉਹਨਾਂ ਨੇ ਸਿਰਫ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੀਆਂ ਉਹਨਾਂ ਪਹਿਲ ਕਦਮੀਆਂ ਬਾਰੇ ਜਾਣਕਾਰੀ ਦਿੱਤੀ ਹੈ ਜੋ ਪੰਜਾਬੀ ਭਾਸ਼ਾ, ਸਿੱਖ ਚੇਤਨਾ ਤੇ ਵਾਤਾਵਰਨ ਜਾਗਰੂਕਤਾ ਨੂੰ ਅੱਗੇ ਵਧਾਉਣ ਲਈ ਕੀਤੀਆਂ ਜਾ ਰਹੀਆਂ। ਇਸ ਤਰ੍ਹਾਂ ਦੇ ਵਿਦਵਾਨ ਦੀ ਸਿਰਫ ਕਿਸੇ ਸਮਾਗਮ ਵਿੱਚ ਹਾਜ਼ਰੀ ਅਤੇ ਆਧਾਰ ਤੇ ਆਲੋਚਨਾ ਗਲਤ ਹੈ।
ਜੀ।
ਉਹਨਾਂ ਕਿਹਾ ਕਿ ਗੁਰੂ ਨਾਨਕ ਯੂਨੀਵਰਸਿਟੀ ਦੀ ਸਿੱਖਿਆ ਸੰਵਾਦ ਤੇ ਵਿਚਾਰਾਂ ਦੇ ਆਦਾਨ ਪ੍ਰਦਾਨ ਦੀ ਪ੍ਰੇਰਨਾ ਦਿੰਦੀ ਹੈ ਤੇ ਸੰਵਾਦ ਦਾ ਮਤਲਬ ਸਹਿਮਤੀ ਨਹੀਂ ਹੈ, ਸਗੋਂ ਆਪਣੇ ਵਿਚਾਰਾਂ ਨੂੰ ਸਪਸ਼ਟ ਤੌਰ ਤੇ ਪੇਸ਼ ਕਰਨਾ ਤੇ ਦੂਜਿਆਂ ਦੇ ਵਿਚਾਰਾਂ ਨੂੰ ਸਮਝਣ ਦੀ ਕੋਸ਼ਿਸ਼ ਕਰਨਾ, ਤੇ ਅਜਿਹੇ ਹਾਲਾਤਾਂ ਵਿੱਚ ਕਿਸੇ ਵੀ ਵਿਦਵਾਨ ਨੂੰ ਨਿਸ਼ਾਨਾ ਬਣਾਉਣਾ ਸਾਡੀ ਸੋਚ ਦੀ ਸੰਕੀਰਨਤਾ ਨੂੰ ਦਰਸਾਉਂਦਾ।
ਜੀ।
ਸਰਚਾਂਦ ਸਿੰਘ ਖਿਆਲਾ ਨੇ ਸ਼੍ਰੋਮਣੀ ਗੁਰੂ ਕਮੇਟੀ ਨੂੰ ਅਪੀਲ ਕੀਤੀ ਕਿ ਉਹ ਆਪਣੇ ਫੈਸਲੇ ਤੇ ਮੁੜ ਵਿਚਾਰ ਕਰੇ ਅਤੇ ਕਰਮਜੀਤ ਸਿੰਘ ਵਰਗੇ ਵਿਦਵਾਨਾਂ ਦਾ ਸਤਿਕਾਰ ਕਰੇ ਜੋ ਸਿੱਖੀ ਦੇ ਅਸੂਲਾਂ ਤੇ ਪੰਜਾਬੀ ਸੱਭਿਆਚਾਰ ਦੇ ਪ੍ਰਚਾਰ ਪ੍ਰਸਾਰ ਲਈ ਨਿਰੰਤਰ ਜਿਹੜੇ ਨੇ ਯਤਨਸ਼ੀਲ ਆ। ਹੁਣ ਸਭ ਤੋਂ ਵੱਡੀ ਗੱਲ ਹੈ ਕਿ ਇਹ ਜਿਹੜਾ ਮਸਲਾ ਵਾ, ਕਿਉਂਕਿ ਸਰਚਾਂਦ ਸਿੰਘ ਖਿਆਲਾ ਹੋਣੀ ਤੇ ਦੇਣਗੇ ਕਿ ਉਹ ਪੱਖ ਦੇਣਗੇ ਕਿਉਂਕਿ ਉਹ ਆਪ RSS ਨਾਲ ਬੀਜੇਪੀ ਨਾਲ ਜੁੜੇ ਹੋਏ ਨੇ, ਪਰ ਸਵਾਲ ਹੈ ਕਿ ਡਾਕਟਰ ਕਰਮਜੀਤ ਸਿੰਘ ਹੋਣਾਂ ਵੱਲੋਂ ਜਿਹੜਾ ਖੁਦ ਜਿਹੜਾ ਸਪਸ਼ਟੀਕਰਨ ਦੇਣਾ ਬਣਦਾ ਨਾ, ਉਹ ਖੁੱਲ੍ਹ ਕੇ ਨਹੀਂ ਦਿੱਤਾ ਗਿਆ ਹੈਗਾ, ਜਿਸ ਕਰਕੇ ਪੰਜਾਬ ਦੇ ਸਿੱਖਿਆ ਮੰਤਰੀ ਜਿਨ੍ਹਾਂ ਕੋਲ ਦੋਨੇ ਵਿਭਾਗ ਆ, ਉਚੇਰੀ ਸਿੱਖਿਆ ਵੀ ਸਕੂਲ ਸਿੱਖਿਆ ਵੀ, ਇਸੇ ਕਰਕੇ ਉਹਨਾਂ ਨੇ ਆਪਣਾ ਹਰਜੋਤ ਸਿੰਘ ਬੈਂਸ ਉਹਨਾਂ ਨੇ ਫਰਜ਼ ਸਮਝਦੇ ਹੋਏ ਉਹਨਾਂ ਨੂੰ ਨਿੱਜੀ ਤੌਰ ਤੇ ਪੇਸ਼ੀ ਵਾਸਤੇ ਤਲਬ ਕੀਤਾ ਹੈਗਾ ਕਿ ਉਹ ਦੇਖਦੇ ਹਾਂ ਕਿ ਸੋਮਵਾਰ ਡਾਕਟਰ ਕਰਮਜੀਤ ਸਿੰਘ ਹੁਣੀ ਕੀ ਬਿਆਨ ਦਿੰਦੇ।
ਜੀ।
ਲੇਕਿਨ ਅਜਿਹੇ ਪ੍ਰੋਗਰਾਮਾਂ ਤੋਂ ਜਿਹੜੀਆਂ ਸਰਕਾਰੀ ਯੂਨੀਵਰਸਿਟੀਆਂ ਨੇ ਉਹਨਾਂ ਨੂੰ ਇਹੋ ਜਿਹੇ ਜਿਹੜੇ ਮੰਚਾਂ ਤੋਂ ਦੂਰ ਹੀ ਰਹਿਣਾ ਚਾਹੀਦਾ, ਕਿਉਂਕਿ ਐਜੂਕੇਸ਼ਨ ਔਰ ਜਿਹੜਾ ਵਾ ਇੱਕ ਕਿਸੇ ਵਿਚਾਰਧਾਰਾ ਦੇ ਨਾਲ ਉੱਥੇ ਮੇਲ ਮਿਲਾਪ ਕਰਨਾ ਹੈਗਾ, ਉਹ ਸਵਾਲਾਂ ਦੇ ਜਿਹੜੇ ਖੜੇ ਹੋਏ ਨੇ ਸਵਾਲ ਖੜੇ ਹੋਏ ਨੇ।
ਜੀ।
ਪਰ ਇਹਦੇ 'ਚ ਸਵਾਲ ਹੈ ਕਿ ਜਿਹੜੀ ਉਹ ਅੰਮ੍ਰਿਤਾ ਯੂਨੀਵਰਸਿਟੀ ਜਿਹੜੀ ਕੋਚੀ ਦੇ ਵਿੱਚ ਸਮਾਗਮ ਹੋਇਆ ਵਾ, ਉਹਦੇ 'ਚ ਜਿਹੜੇ ਮੁੱਖ ਮਹਿਮਾਨ ਨੇ ਉਹਦੇ 'ਚ ਮੋਹਨ ਭਾਗਵਤ ਸਾਹਿਬ ਸਨ।
ਜੀ।
ਅਗਰ ਉੱਥੋਂ ਦੀ ਕੋਚੀ ਦੀ ਸਰਕਾਰ ਹੁੰਦੀ ਜਾਂ ਭਾਰਤ ਸਰਕਾਰ ਦਾ ਕੋਈ ਨੁਮਾਇੰਦਾ ਹੁੰਦਾ ਜਾਂ ਉਹ ਸਮਾਗਮ ਹੈਗਾ ਤੇ ਉਹਦੇ 'ਚ ਫਿਰ ਗੱਲ ਉੱਠਣੀ ਨਹੀਂ ਸੀ। ਔਰ ਕਿਉਂਕਿ ਖਾਸ ਕਰਕੇ ਪੰਜਾਬ, ਕਿਉਂਕਿ ਪੰਜਾਬ ਇੱਕ ਸਿੱਖ ਡੋਮੀਨੇਟ ਹੈ, ਗੁਰੂ ਸਾਹਿਬ ਦਾ ਫਲਸਫਾ ਹੈਗਾ, ਤੇ ਅਕਸਰ ਹੀ RSS ਤੇ ਇਲਜ਼ਾਮ ਲੱਗਦੇ ਹੈਗੇ ਨੇ ਕਿ RSS ਦੀ ਸਿੱਖ ਧਰਮ ਦੇ ਵਿੱਚ ਜਿਹੜੀ ਆ ਦਖਲਅੰਦਾਜ਼ੀ ਬਹੁਤ ਆ, ਉਹ ਜਿਹਦੇ ਚੱਲਦੇ ਆ ਜਿਹੜੇ ਆ ਜਿਹੜੇ ਸਾਰੇ ਜਿਹੜੇ ਇਹ ਮਸਲੇ ਖੜੇ ਹੋਏ ਨੇ।
ਜੀ। ਜੀ, ਬਹੁਤ ਸ਼ੁਕਰੀਆ ਜੀ।